ਮੁੰਡੇ ਨੇ ਖਵਾਈ ਬਰਫੀ, ਪਰ ਕੁੜੀ ਨੇ ਜੜ ਤੇ ਲਗਾਤਾਰ ਤਿੰਨ ਥੱਪੜ, ਵਿਆਹ ਦੀ ਥਾਂ ਚੱਲੀ ਮਹਾਭਾਰਤ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਤਰ੍ਹਾਂ ਦੇ ਸ਼ਗਨ ਕੀਤੇ ਜਾਂਦੇ ਨੇ, ਪਰ ਹੁਣ ਇੱਕ ਵਿਆਹ ਵਿੱਚ ਪਿਆ ਥੱਪੜਾਂ ਦਾ ਸ਼ਗਨ, ਵੀਡੀਓ ਹੋਈ ਬਹੁਤ ਹੀ ਜ਼ਿਆਦਾ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਆਹ ਵਾਲਾ ਮੁੰਡਾ ਆਪਣੀ ਦੁਲਹਨ ਦਾ ਮੂੰਹ ਮਿੱਠਾ ਕਰਵਾਉਣ ਲੱਗਦਾ ਹੈ ਤਾਂ ਉਹ ਮੂੰਹ ਪਾਸੇ ਕਰ ਲੈਂਦੀ ਹੈ, ਪਰ ਮੁੰਡਾ ਧੱਕੇ ਨਾਲ ਉਸ ਦੇ ਮੂੰਹ ਵਿੱਚ ਬਰਫੀ ਪਾ ਦਿੰਦਾ ਏ, ਜਿਸ ਕਰਕੇ ਕੁੜੀ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਕਿ ਕੁੜੀ ਮੁੰਡੇ ਦੇ ਲਗਾਤਾਰ ਤਿੰਨ ਥੱਪੜ ਜੜ ਦਿੰਦੀ ਏ, ਜਿਸ ਤੋਂ ਬਾਅਦ ਮੁੰਡੇ ਨੂੰ ਕੁਝ ਸਮਝ ਹੀ ਨਹੀਂ ਆਉਂਦੀ ਅਤੇ ਉਹ ਹੈਰਾਨ ਹੋ ਜਾਂਦਾ ਹੈ ਅਤੇ ਉੱਥੇ ਮੌਜੂਦ ਸਾਰੇ ਹੀ ਰਿਸ਼ਤੇਦਾਰ ਵੀ ਹੈਰਾਨ ਹੋ ਕੇ ਦੇਖਣ ਲੱਗ ਜਾਂਦੇ ਨੇ। ਜਦੋਂ ਕੁੜੀ ਨੂੰ ਕਿਹਾ ਜਾਂਦਾ ਹੈ ਕਿ ਇਹ ਕੀ ਹਰਕਤ ਸੀ, ਤੈਨੂੰ ਸ਼ਰਮ ਨਹੀਂ ਆਉਂਦੀ, ਤਾਂ ਕੁੜੀ ਕਹਿੰਦੀ ਹੈ, ਮੈਂ ਜੋ ਕਰਿਆ ਤੁਸੀਂ ਦੇਖ ਲਿਆ, ਪਰ ਜੋ ਮੁੰਡੇ ਨੇ ਕਰਿਆ, ਮੇਰੇ ਮੂੰਹ ਵਿੱਚ ਬਰਫੀ ਧੱਕੇ ਨਾਲ ਪਾਈ, ਉਹ ਤੁਹਾਨੂੰ ਦਿਖਿਆ ਨਹੀਂ। ਸੋ ਕਾਫੀ ਸਮੇਂ ਬਾਅਦ ਵਿਚੋਲੇ ਨੇ ਦੋਵੇਂ ਧਿਰਾਂ ਨੂੰ ਸਮਝਾ ਕੇ ਵਿਆਹ ਨੂੰ ਸਿਰੇ ਚੜਾਇਆ। ਪਰ ਕੀ ਇਹ ਦੋਵੇਂ ਮੁੰਡਾ ਕੁੜੀ ਅੱਗੇ ਚੱਲ ਕੇ ਖੁਸ਼ ਰਹਿ ਪਾਉਣਗੇ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।